ਹਾਂ ਭਾਈ, ਕਿਵੇਂ ਆ?
ਠੀਕ ਆ ਜੀ।
ਪਛਾਣਿਆ ਨੀ ਮੈਨੂੰ? ਸਹੁਰਾ ਬੋਲਦਾ ਤੇਰਾ।
ਪਛਾਣ ਲਿਆ, ਪਛਾਣ ਨੂੰ ਕੀ ਹੈ, ਤੁਹਾਨੂੰ ਪਛਾਣ ਲਿਆ।
ਆ ਗਏ, ਕੀ ਕਰਦੀ ਸੀ?
ਕੁਛ ਨੀ, ਸਬਜ਼ੀ ਕੱਟੀ ਜਾਂਦੀ ਆ।
ਸਬਜ਼ੀ ਕੱਟਦੀ ਐ ਕਿ ਤੂੰ ਮੇ- ਮੇਰਾ ਹੀ ਉਹ ਕੱਟਦੀ ਐ?
ਸਬਜ਼ੀ ਕੱਟੀ ਜਾਂਦੀ ਆ।
ਅੱਛਾ, ਤੇ ਮੈਸੇਜ ਦਾ ਜਵਾਬ ਨਹੀਂ ਦਿੱਤਾ ਫਿਰ ਮੇਰੇ ਦਾ?
ਟਾਈਮ ਨੀ ਲੱਗਿਆ।
ਹੈਂ?
ਟਾਈਮ ਨੀ ਲੱਗਿਆ ਗਾ।
ਤੇ ਤੂੰ ਸੋਚ ਦਿਲ ਤੋਂ, ਮੈਂ ਕੀ ਮੈਸੇਜ ਕੀਤਾ ਹੋਊਗਾ ਤੈਨੂੰ?
ਹੈਂ?
ਕੀ ਮੈਸੇਜ ਕੀਤਾ ਹੋਣਾ ਤੈਨੂੰ, ਤੂੰ ਸੋਚ।
ਕੀ ਪਤਾ, ਹੁਣ ਮੈਂ ਦੇਖਿਆ ਹੀ ਨੀ ਗਾ ਕੀ ਮੈਸੇਜ ਕਰਿਆ ਤੁਸੀਂ।
ਮੈਂ ਤਾਂ ਇਹੀ ਕਿਹਾ ਸੀਗਾ ਵੀ ਕੋਈ ਡੰਗ ਸਾਰ ਦਿੰਦੀ, ਵਧੀਆ ਮੀਂਹ ਪਈ ਜਾਂਦੇ, ਮੀਂਹ ਦੀ ਰੁੱਤ ਹੈ, ਰਾਤ ਨੂੰ ਠੰਡੀ ਠੰਡੀ ਹਵਾ ਚੱਲਦੀ ਹੈ, ਹੈਂ।
ਅੱਛਾ, ਰੋਜ਼ ਰੋਜ਼ ਹੀ?
ਰੋਜ਼ ਰੋਜ਼ ਨੂੰ ਤਾਂ ਦੱਸ ਘਸਦੀ ਹੈ ਤੇਰੀ ਕੁਛ ਦੱਸ? ਤੂੰ ਤਾਂ ਐਂ ਕਰਦੀ ਹੈ ਵੀ ਜਿਵੇਂ ਮੰਨ ਲਾ ਵੀ ਇਹਦਾ ਕੋਈ ਅਚਾਰ ਪਾਉਣਾ ਤੂੰ ਉਹਦਾ।
ਹਮ।
ਹੂੰ।
ਲੈ, ਅਚਾਰ ਨੀ ਪਾਉਣਾ ਤਾਂ ਫਿਰ ਤੁਹਾਨੂੰ ਦੇ ਹੀ ਰੱਖਾਂ, ਤੁਸੀਂ ਤਾਂ ਪਿੱਛੇ ਹੀ ਪਏ ਰਹਿੰਦੇ ਹੋ।
ਤਾਂ ਲੈ ਹੋਰ, ਹੁਣ ਮੈਨੂੰ ਨੀ ਦੇਣਾ ਤਾਂ ਹੋਰ ਕਿਹਨੂੰ ਦੇਣਾ? ਮੁੰਡੇ ਤੋਂ ਤਾਂ ਕੁਛ ਹੁੰਦਾ ਨੀ। ਹੂੰ।
ਹਮ, ਮੁੰਡੇ ਤੋਂ ਨੀ ਹੁੰਦਾ ਤਾਂ ਵੀ ਨਹੀਂ ਹੁੰਦਾ ਤਾਂ ਫਿਰ ਫਿਰ ਕੀ ਹੋ ਗਿਆ, ਕੋਈ ਜ਼ਰੂਰੀ ਥੋੜ੍ਹੀ ਹੈ।
ਤਾਂ ਫੇਰ? ਨਹੀਂ ਨਹੀਂ ਭਾਈ, ਕੁਛ ਤਾਂ ਫਿਰ ਹੀਲਾ ਵਸੀਲਾ ਤਾਂ ਕਰਨਾ ਹੀ ਪਊਗਾ। ਹੂੰ।
ਡੇਲੀ ਦੀ ਕੋਈ ਜ਼ਰੂਰੀ ਥੋੜ੍ਹੀ ਹੈ ਫਿਰ ਵੀ।
ਆਏ ਨੀ ਡੇਲੀ ਤਾਂ ਨੀ ਫਿਰ ਕੰਮ ਫਿਰ ਕਿਵੇਂ ਮੇਰਾ ਕਿਵੇਂ ਸਰੂਗਾ? ਤੇਰੀ ਬੇਬੇ ਵੀ ਹੈ ਨੀ, ਬੇਬੇ ਵੀ ਕੁਛ ਕਰਦੀ ਨੀ ਅੱਜ ਕੱਲ੍ਹ, ਨਾ ਹੋਇਆ ਵਰਗੀ ਆ, ਹੋਏਗੀ ਤਾਂ ਫਿਰ ਕੀ ਕਰੀਏ।
ਹੋਇਆ ਬੰਦਾ ਮਹੀਨੇ ਵੀਹ ਦਿਨਾਂ ਤੋਂ ਸੰਬੰਧ ਬਣਾ ਲਏ, ਤੁਸੀਂ ਤਾਂ ਰੋਜ਼ ਹੀ।
ਲੈ ਰੋਜ਼ ਭਾਈ ਤੂੰ ਸੋਹਣੀ ਇੰਨੀ ਹੈ ਤੇ ਫਿਰ ਮੈਂ ਕਰਾਂ ਕੀ, ਮੇਰਾ ਕੀ ਕਸੂਰ ਹੈ ਦੱਸ? ਹੂੰ।
ਫੇਰ ਸੋਹਣੀ ਹੈ ਤਾਂ ਮੇਰਾ ਇਹਦੇ 'ਚ ਫਿਰ ਕੀ ਕਸੂਰ?
ਕਸੂਰ ਇੰਨਾ ਹੀ ਹੈ ਕਿ ਭਾਈ ਤੇਰੀ ਮੇਰੇ ਨਾਲ ਗੱਲਬਾਤ ਬੈਠ ਗਈ ਹੈ ਸੈੱਟ।
ਹਮ।
ਮੈਨੂੰ ਲੱਗ ਗਈ ਹੈ ਤੇਰੀ ਆਦਤ।
ਅੱਛਾ।
ਤੇਰੀ ਖੁਸ਼ਬੂ ਹੀ ਮੈਨੂੰ ਇੰਨੀ ਮਨ ਨੂੰ ਮੋਹੰਦੀ ਹੈ ਨਾ ਕਿ ਕੋਈ ਉਹਦਾ ਅੰਤ ਨਹੀਂ ਉਸ ਚੀਜ਼ ਦਾ। ਜਦੋਂ ਗੱਲ ਹੈ ਨਾ, ਇੱਕ ਕੁੱਤਾ ਨਹੀਂ ਹੁੰਦਾ ਕੁੱਤਾ।
ਦੂਰ ਦੀ ਟੱਪ ਜਾਇਆ ਕਰੋ ਤੁਸੀਂ, ਖੁਸ਼ਬੂ ਨਹੀਂ ਆਉਂਦੀ ਤੁਹਾਨੂੰ।
ਨਾ ਨਾ, ਇੱਕ ਤਾਂ ਤੂੰ ਸੈਂਟ ਹੀ ਪਤਾ ਨੀ ਕਿਹੜਾ ਲਾ ਕੇ ਰੱਖਦੀ ਹੈ, ਮੇਰੇ ਤਾਂ ਨਾਲ ਦੀ ਨਾਲ ਜੀ ਕਰਦਾ ਰਹਿੰਦਾ। ਹੂੰ।
ਕੋਈ ਸੈਂਟ ਨਹੀਂ ਲਾਉਂਦੀ ਮੈਂ।
ਕਿਉਂ?
ਤੁਹਾਨੂੰ ਹੀ ਖੁਸ਼ਬੂ ਆਉਂਦੀ ਰਹਿੰਦੀ ਐਵੇਂ।
ਖੁਸ਼ਬੂ ਤਾਂ ਮੈਨੂੰ ਬਾਹਲੀ ਘੈਂਟ ਆਉਂਦੀ ਆ, ਖੁਸ਼ਬੂ ਨੇ ਤਾਂ ਪੱਟਿਆ ਜਿਹੜੇ ਝਾਂਜਰਾਂ ਛਣਕਾ ਛਣਕਾ ਕੇ ਤੂੰ ਵਿਹੜੇ ਵਿੱਚ ਦੀ ਟੱਪਦੀ ਹੁੰਦੀ ਸੀ।
ਅੱਛਾ।
ਇਹਨੇ ਝਾਂਜਰਾਂ ਦੇ ਛਣਕਾਟੇ ਨੇ ਤਾਂ ਮੈਨੂੰ ਪੱਟ ਲਿਆ। ਹੁਣ ਇਹਦੇ ਉੱਤੇ ਦੱਸ ਮੈਂ ਕੀ ਕਰਾਂ? ਮੈਂ ਤੈਨੂੰ ਗੱਲ ਦੱਸ ਦਿੰਦਾ ਇੱਕ ਤਾਂ ਤੂੰ ਤੂੰ ਤੂੰ
ਫਿਰ ਇਹਦੇ ਵਿੱਚ ਮੈਂ ਵੀ ਕੀ ਕਰਾਂ, ਤੁਸੀਂ ਮੇਰਾ ਦੱਸੋ ਨਾ।
ਤੈਨੂੰ ਮੈਂ ਗੱਲ ਦੱਸਾਂ ਇੱਕ।
ਹਮ।
ਤੂੰ ਆਹ ਦੱਸ ਵੀ ਜੇ ਦੋਨੇ ਜਵਾਕ ਮੇਰੇ ਐ, ਤੈਨੂੰ ਪਤਾ ਹੈ ਕਿ ਨਹੀਂ ਪਤਾ ਦੱਸ?
ਪਤਾ ਹੈ।
ਹੂੰ। ਤੇਰੇ ਮੁੰਡੇ ਤੋਂ ਤਾਂ ਨਹੀਂ, ਮੁੰਡੇ ਤੋਂ ਤਾਂ ਮੇਰੇ ਵਾਲੇ ਤੋਂ ਕੁਝ ਹੁੰਦਾ ਨਹੀਂ।
ਹਮ।
ਦੋਨੇ ਜਵਾਕ ਹੈਗੇ ਮੇਰੇ, ਤੈਨੂੰ ਪਤਾ ਨਾ। ਤੇ, ਤੇ ਜੇ ਮੰਨ ਲਾ ਤੂੰ ਤੇਰੇ ਉਸ ਨਾਲ ਹੀ ਤੂੰ ਟਾਈਮ ਟਪਾਉਂਦੀ ਤਾਂ ਪਿੰਡ 'ਚ ਬੇਇੱਜ਼ਤੀ ਨਹੀਂ ਹੁੰਦੀ ਸਾਡੀ, ਪੂਰੇ ਖਾਨਦਾਨ ਦੀ ਬੇਇੱਜ਼ਤੀ ਹੁੰਦੀ। ਹੂੰ।
ਕਿਹਦੇ ਨਾਲ?
ਜੇ ਤੂੰ ਮੇਰੇ ਨਾਲ ਨਾ ਸੰਬੰਧ ਬਣਾਉਂਦੀ ਤਾਂ
ਹੂੰ।
ਤੇ ਫਿਰ ਬੇਇੱਜ਼ਤੀ ਤਾਂ ਹੋਣੀ ਸੀ ਖਾਨਦਾਨ ਦੀ ਪੂਰੇ ਦੀ।
ਲੈ ਉਹ ਤਾਂ ਜਵਾਕਾਂ ਖਾਤਰ ਬਣਾਉਣੀ ਪਈ, ਹੁਣ ਕੀ ਕਰਦੇ ਦੱਸ ਫਿਰ।
ਤੇ ਫਿਰ ਹੁਣ ਜਵਾਕ, ਹੁਣ ਇਕੱਲੇ ਤੂੰ ਜਵਾਕ ਜੰਮਣ ਤੱਕ ਹੀ ਮੈਨੂੰ ਰੱਖਿਆ ਕਿ ਹੁਣ ਅੱਗੇ ਹੁਣ ਬੰਦੇ ਦਾ ਜੀਅ ਕਰੇ ਫਿਰ ਉਦੋਂ ਕੌਣ ਕਰੂਗਾ ਮੇਰੇ ਨਾਲ?
ਹੁਣ ਤੁਸੀਂ ਸਬਰ ਰੱਖਿਆ ਕਰੋ ਨਾ ਮਾੜਾ ਮੋਟਾ।
ਨਹੀਂ ਨਹੀਂ ਭਾਈ, ਸਬਰ ਸੁਬਰ ਨਹੀਂ ਮੈਥੋਂ ਹੁੰਦਾ ਗਾ, ਸਿੱਧੀ ਗੱਲ ਤਾਂ ਇਹ ਹੈ। ਹੂੰ ਸਬਰ ਸੁਬਰ ਵਾਲੀ ਤਾਂ ਮੇਰੀ ਛੁੱਟੀ ਹੈ ਹੁਣ ਤਾਂ। ਮੇਰਾ ਤਾਂ ਵੀ ਡੰਗ ਸਾਰ ਦਿਆ ਕਰ ਆਪਣਾ। ਦੇਖ ਲੈ ਬਾਹਰਲੀ ਬੈਠਕ 'ਚ ਮੈਂ ਰਾਤ ਨੂੰ ਹੁੰਦਾ ਇਕੱਲਾ, ਐਵੇਂ ਮੈਨੂੰ ਹੱਥ ਨਾਲ ਕਰਨਾ ਪੈਂਦਾ ਤੇਰਾ ਨਾਮ ਲੈ ਲੈ ਕੇ ਕਿ ਹਾਏ ਮਨਪ੍ਰੀਤ, ਹਾਏ ਮਨਪ੍ਰੀਤ ਕਰਨਾ ਪੈਂਦਾ ਮੈਨੂੰ।
ਅੱਛਾ। ਹੂੰ।
ਉਹ ਚੰਗਾ ਲੱਗਦਾ ਵੀ ਤੇਰੇ ਹੁੰਦੇ ਤੈਨੂੰ ਪਾਉਣ ਦੇ ਲਈ ਤੇਰੇ ਲਈ ਤੜਫਾਂ ਮੈਂ, ਤੇ ਚੰਗਾ ਲੱਗੂਗਾ? ਦੱਸ ਪਹਿਲਾਂ ਮੈਨੂੰ ਇਹ ਦੱਸ। ਹੂੰ ਚੰਗਾ।
ਚੰਗਾ ਤਾਂ ਨਹੀਂ ਲੱਗਦਾ, ਪਰ ਡੇਲੀ ਡੇਲੀ ਨਹੀਂ ਹੁੰਦਾ ਮੇਰੇ ਤੋਂ, ਦਸ ਪੰਦਰਾਂ ਦਿਨਾਂ ਤੋਂ ਚਲ ਕੋਈ ਗੱਲ ਨਹੀਂ।
ਪੰਦਰਾਂ ਦਿਨਾਂ ਤੋਂ ਨਹੀਂ, ਹੁਣ ਕੋਈ ਸਿਸਟਮ ਤਾਂ ਫਿਰ ਬਿਠਾਉਣਾ ਹੀ ਪਊਗਾ ਨਾ। ਹੁਣ ਬੰਦੇ ਦਾ ਅੱਜ ਜੀਅ ਕਰਦਾ ਹੋਵੇ, ਹੁਣ ਮੈਂ ਬੈਠਾ, ਹੁਣ ਤੂੰ ਘਰੇ ਅੰਦਰ ਬੈਠੀ ਰਹਿੰਦੀ ਹੈ, ਘਰ ਵਾਲਾ ਤੇਰਾ ਸੌਂ ਜਾਂਦਾ ਹੈ। ਜੀ।
ਹੂੰ।
ਹੁਣ ਬੰਦਾ ਤੇਰਾ ਸੌਂ ਜਾਂਦਾ ਹੈ ਤੇ ਫਿਰ ਹੁਣ ਕੀ ਹੱਲ ਕੀ ਕੀਤਾ ਜਾਵੇ ਫਿਰ ਇਸ ਚੀਜ਼ ਦਾ? ਹੂੰ?
ਹੱਲ ਤਾਂ ਵੀ ਦਸ ਗਿਆਰਾਂ ਦਿਨਾਂ ਤੋਂ ਹੁੰਦਾ ਵੀ, ਐ ਨਹੀਂ ਹੁੰਦਾ ਗਾ ਡੇਲੀ ਡੇਲੀ।
ਤੇਰਾ ਜੀਅ ਨਹੀਂ ਕਰਦਾ ਕਿ ਮੈਂ ਸੰਬੰਧ ਬਣਾਵਾਂ ਤੇਰੇ ਨਾਲ?
ਹਾਂ, ਨਹੀਂ ਕਰਦਾ।
ਅੱਛਾ, ਫਿਰ ਮੇਰੇ ਨਾਲ ਪਹਿਲਾਂ ਕੋਈ ਯਾਰੀ ਲਾਈ, ਪਹਿਲਾਂ ਕੁਝ ਹੋਰ ਨਾਲ ਲਾ ਲੈਂਦੀ, ਮੈਂ ਕੋਈ ਪਿੰਡ 'ਚ ਹੋਰ ਬੁੱਢੀ ਠੇਲੀ ਭਰ ਲੈਂਦਾ ਕੋਈ। ਮੈਨੂੰ ਤਾਂ ਮੈਂ ਤੈਨੂੰ ਪਹਿਲਾਂ ਗੱਲ
ਮੈਂ ਲੈ ਲੈ ਮੈਂ ਯਾਰੀ ਯਾਰੀ ਕਿਹਦੇ ਨਾਲ ਲਾਈ? ਮੈਂ ਤਾਂ ਕਿਸੇ ਨਾਲ ਨਹੀਂ ਲਾਈ ਯਾਰੀ ਯੂਰੀ।
ਮੈਂ ਤੈਨੂੰ ਇਹ ਆਖਿਆ ਸੀ ਵੀ ਹੁਣ ਗੱਲ ਇਹ ਹੈ ਵੀ ਮੈਂ ਤੈਨੂੰ ਪਹਿਲਾਂ ਗੱਲ ਨਹੀਂ ਕਹੀ ਸੀ ਵੀ ਮੇਰਾ ਸਰਦਾ ਨਹੀਂ, ਮੈਨੂੰ ਜ਼ਰੂਰੀ ਚਾਹੀਦਾ ਹੁੰਦਾ ਮਤਲਬ ਚੌਥੇ ਪੰਜਵੇਂ ਦਿਨ। ਮੈਂ ਤਾਂ ਪੈਸੇ ਦੇ ਕੇ ਬਾਹਰ ਵੀ ਕਰਨ ਨੂੰ ਹਟ ਗਿਆ ਹੁਣ ਜਿੱਦਾਂ ਦੀ ਮੈਂ ਤੇਰੇ ਨਾਲ ਲਾਈ ਹੈ। ਪਹਿਲਾਂ ਮੈਂ ਪੈਸੇ ਦੇ ਕੇ ਬਾਹਰ ਮੈਂ ਵਾਧੂ ਮੈਨੂੰ ਖੇਤ ਖੂਤ 'ਚ ਮਿਲ ਜਾਂਦੀਆਂ ਸੀ, ਚਾਰ ਪੰਜ ਸੌ ਰੁਪਏ ਲੈਂਦੀਆਂ ਸੀ। ਪਰ ਮੈਂ ਜਿੱਦਾਂ ਹੀ ਤੇਰੇ ਨਾਲ ਤੇਰੇ ਨਾਲ ਮੈਨੂੰ ਪਿਆਰ ਹੋ ਗਿਆ ਨਾ, ਉਸ ਦਿਨ ਦਾ ਮੈਂ ਕਿਸੇ ਨਾਲ ਕੋਈ ਸੰਬੰਧ ਨਹੀਂ ਬਣਾਇਆ।
ਅੱਛਾ।
ਠੀਕ ਹੈ?
ਹਮ,
ਤੇ ਹੁਣ ਹੁਣ ਮੈਨੂੰ ਤੂੰ ਦੱਸ ਵੀ ਤੂੰ ਮੇਰਾ ਡੰਗ ਸਾਰ ਸਕਦੀ ਹੈ ਜਾਂ ਨਹੀਂ? ਮੇਰਾ ਤਾਂ ਹੁਣ ਔਖਾ ਹੋਇਆ ਪਿਆ।
ਅੱਜ ਅੱਜ ਤਾਂ ਮੂਡ ਹੈ ਨਹੀਂ ਫਿਰ।
ਮੂਡ ਨੂੰ ਕੀ ਹੈ, ਤੂੰ ਮੂਡ ਬਣ ਜੂਗਾ, ਮੂਡ ਤਾਂ ਨੇੜੇ ਆ ਕੇ ਲੱਗੇਂਗੀ ਨਾ ਜਦੋਂ, ਮੂਡ ਮਾੜਾ ਆਪੇ ਬਣ ਜੂਗਾ, ਮੂਡ ਮਾੜਾ ਆਪੇ ਬਣ ਜੂਗਾ।
ਹਮ,
ਹੁਣ ਤੂੰ ਦੇਖ ਲੈ ਕਿਵੇਂ ਕਰਨੀ ਹੈ ਕਿਵੇਂ ਨਹੀਂ।
ਕੋਈ ਨਹੀਂ, ਦੇਖ ਲਾਂਗੇ ਫਿਰ ਸ਼ਾਮ ਨੂੰ ਕਾਲ ਲਾਉਂਦੀ ਹਾਂ।
ਤੂੰ ਮੈਨੂੰ ਫੋਨ ਲਾ ਲਈ, ਠੀਕ ਹੈ? ਮੈਨੂੰ ਤੇਰਾ ਇੰਤਜ਼ਾ ਇੰਤਜ਼ਾਰ ਰਹੂਗਾ ਵੀ ਕਦੋਂ ਫੋਨ ਕਰਦੀ ਹੈ, ਕੀ ਸਿਸਟਮ ਆ।
ਠੀਕ। ਹਾਂ, ਠੀਕ ਹੈ।
ਚੰਗਾ ਫਿਰ।
ਚੰਗਾ।